ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀਆਂ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਈ ਜੋਬਨ ਦੇ ਫਾਰਮ ਤੋਂ। ਗਾਵਾਂ ਜਿਹੜੀਆਂ ਦੋ ਸੱਜਰ ਸੂਈਆਂ ਹੋਣਗੀਆਂ ਤੇ ਇੱਕ ਉਹ ਵੀ ਗਾਂ ਸੱਜਰ ਸੂਈ, ਇੱਕ ਗਾਂ ਦੋਸਤੋ ਤੋਕੜ ਤੇ ਦੋ ਇਹ ਨਿੱਕੀਆਂ ਜਿਹੜੀਆਂ ਕੱਟੀਆਂ ਬਾਈ ਦੇ ਕੋਲ ਸੇਲ ਵਾਸਤੇ ਆਈਆਂ ਜੇ ਅੱਜ ਦੀ ਵੀਡੀਓ ਦੇ ਵਿੱਚ ਹੋਣਗੀਆਂ। ਮੁੱਲ ਦੋਸਤੋ ਗਾਵਾਂ ਦੇ ਬਿਲਕੁਲ ਨਾਰਮਲ ਹੋਣਗੇ, 40,000 ਤੋਂ ਅੰਦਰ ਹੀ ਮੁੱਲ ਹੋਣਗੇ ਜੋਬਨ, 40,000 ਤੋਂ ਅੰਦਰ ਹੀ ਮੁੱਲ ਹੋਣਗੇ। ਦੁੱਧ ਦੋਸਤੋ ਹੋਊਗਾ ਕੋਈ 14, 15, 16 ਦੇ ਲਾਗੇ ਬੰਨੇ ਜੀ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਚੱਲੀ ਜਾਂਦਾ, ਮਾਂ ਦੀ ਕਿਰਪਾ ਜੀ।
ਐਡਰੈਸ ਆਪਣਾ ਬੋਲ ਦਈਏ ਇੱਕ ਵਾਰੀ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ। ਫੋਨ ਨੰਬਰ ਹੈਗਾ 90418 74966, ਨਾਂ ਜੋਬਨ ਜੀ।
ਹੂੰ ਜੋਬਨ, ਦੋ ਗਾਵਾਂ ਤਾਜ਼ੀਆਂ ਸੂਈਆਂ, ਇੱਕ ਤੋਕੜ ਤੇ ਦੋ ਕੱਟੀਆਂ
ਹਾਂਜੀ। ਹਾਂਜੀ, ਇੱਕ ਤੋਕੜ ਗਾਂ, ਦੋ ਕੱਟੀਆਂ, ਦੋ ਗਾਵਾਂ ਸੱਜਣਾ।
ਸੱਜਰ ਹੈ ਨਾ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ ਪਹਿਲਾਂ।
ਇਹ ਗਾਂ ਵੀ ਜੀ ਅੱਜ ਕੋਈ 10 ਦਿਨਾਂ ਦੀ ਗਾਂ ਸੂਈ ਆ, ਬੱਚਾ ਵਿਖਾ ਦਿਓ।
ਆਹ ਵੱਛਾ ਜੀ ਮਗਰ ਦੇ।
ਤੇ ਗਾਂ ਉਹ ਜਿਹੜਾ ਦੁੱਧ ਹੋਊਗਾ ਉਹ ਦੁੱਧ 13 ਕਿਲੋ ਹੋਊਗਾ ਦੋ ਡੰਗਾਂ ਦਾ।
13 ਕਿਲੋ ਜਿਹੜਾ ਚਵਾਉਂਦੀ ਪਈ ਹੁਣ ਹਨਾ।
ਹਾਂਜੀ।
ਆ ਲਓ ਜੀ, ਕਰੋ ਜੀ ਚੈੱਕ। ਕੱਦ ਕਾਠ ਗਾਂ ਦਾ ਸੋਹਣਾ, ਬਰੀਡ ਸੋਹਣੀ। ਸੂਆ ਕਿੰਨਾ ਸੂਈ ਜੋਬਨ?
ਸੂਆ ਵੀਰ ਜੀ ਦੂਸਰਾ ਸੂਈ ਜੀ।
ਦੂਸਰਾ ਸੂਆ ਸੂਈ। ਤੇ ਦੋਸਤੋ ਥਣ ਜਿਹੜੇ ਲੱਗੇ ਨਾ, ਬਾ ਕਮਾਲ ਥਣ ਲੱਗੇ ਨੂੰ, ਆ ਕਰਿਓ ਚੈੱਕ ਇੱਕ ਵਾਰੀ।
ਗਾਂ ਤੇ ਭਾਈ ਲੱਖ ਲੱਖ ਦੀ ਲੈ ਕੇ ਵੀ ਵੇਚੀ ਆ, ਲੱਖ ਲੱਖ ਦੀ ਮੈਂ ਵੀ ਵੇਚੀ ਲੈ ਕੇ।
ਹਾਂਜੀ ਠੀਕ ਹੈ ਜੀ।
ਭਲਾ ਜਿਹੜਾ ਥਣ ਲੱਗਾ ਨਾ ਗਾਂ ਨੂੰ, ਇਹ ਥਣ ਨਹੀਂ ਲੱਗਾ ਹੁੰਦਾ ਛੇਤੀ।
ਹਾਂ, ਆ ਲਓ ਜੀ,
ਹਲੋ, ਤੇ ਠੰਡੀ ਠੰਡੀ ਹੋਊਗੀ ਕਰਮਾਂ ਵਾਲੀ।
ਠੀਕ ਹੈ ਜੀ।
ਹਲੋ
ਆ ਲਓ ਜੀ, ਨਾ ਤੇ ਇਹ ਥਣ ਮਿਲਣਾ ਜੀ ਤੇ ਨਾ ਇਹ ਅੱਜ ਵਾਲਾ ਮੁੱਲ ਮਿਲਣਾ ਜੀ, ਹੈਨਾ।
ਹਲੋ, ਹਾਂਜੀ। 16-16 ਕਿਲੋ ਵਾਲੀ ਗਾਂ ਆ, ਆਪਾਂ ਗਾਂ 60,000 ਦੀ ਵਿਕਦੀ ਆ, 65 ਦੀ ਵਿਕਦੀ, ਭਲਾ ਆਪਾਂ 40,000 ਦੀ ਗਾਂ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਆ ਕਰਿਓ ਚੈੱਕ ਇੱਕ ਵਾਰੀ। ਬਾਈ ਜੋਬਨ ਕਹਿੰਦਾ ਵੀ ਅੱਜ ਮੇਲਾ ਹੀ ਆ ਲੁੱਟਣ ਵਾਲਾ।
ਮੇਰਾ ਪੁੱਤ
ਆ ਕਰਿਓ ਚੈੱਕ, ਵੇਖੋ ਥਣਾਂ ਦੀ ਕੁਆਲਿਟੀ
ਇੱਕ ਭਾਨਾ ਮੁਨਾ ਬਹੁਤ ਚੰਗੀ ਨਿੱਗਰ ਬਹਾਨੇ ਦੀ ਗਾਂ ਆ।
ਹੈ ਬਹੁਤ ਵਧੀਆ ਹੈ। ਆ ਵੇਖੋ ਥਣ,
ਇੱਥੇ ਕੋਈ 2 ਟਾਈਮ ਚੋਵੇ, ਕੋਈ 3 ਟਾਈਮ ਚੋਵੇ ਆਪਦੀ।
ਮੱਝਾਂ ਵਰਗਾ ਥਣ ਲੱਗਾ ਹੈ ਨਾ।
ਹਾਂ, ਥਣ ਮਈਆਂ ਵਰਗਾ ਲੱਗਾ ਓਏ।
ਧਾਰਾਂ ਧੂਰਾਂ ਵਧੀਆ ਹੁੰਦੀਆਂ ਹੋਣੀਆਂ।
ਮਨਾ ਥਾਂ ਚੋਣ ਦੀ ਇੰਨੀ ਪੋਲੀ ਹੋਊਗੀ, ਕੋਈ ਥਣ ਘੱਟ ਵੱਧ ਨਹੀਂ ਹੋਊਗਾ। ਕੋਈ ਭੂਰ ਛੱਟਾ ਹੋਵੇ, ਕੋਈ ਡੋਕਲ ਲਾ ਸਾਡੀ ਗਾਂ ਲਾ ਕੇ ਵਾਪਸ ਕਰ ਦੇ ਭੈਣ ਭਰਾ।
ਠੀਕ ਹੈ ਜੀ। ਹੁਣ 13 ਕਿਲੋ ਦੁੱਧ ਮੌਕੇ ਦਾ ਪੂਰਾ ਤਿਆਰ ਹੈ।
ਅੱਜ ਤੋਂ ਦੁੱਧ 14 ਕਿਲੋ ਹੋਊਗਾ, ਆਪਾਂ 13 ਕਿਲੋ ਚਵਾ ਕੇ ਦੇਣੀ ਹੈ।
13 ਕਿਲੋ ਕਰਕੇ ਕੋਈ ਸੌਦਾ ਕਰ ਲੈ, ਹੈ ਨਾ।
ਹਾਂ,
ਹਾਂ ਠੀਕ ਹੈ। ਤੇ ਦੱਸੋ ਉਹਦਾ ਮੁੱਲ ਫਿਰ, ਜੈ ਜੈ ਛੱਡੀਏ ਛੁਰਲੀ ਇਹਦਾ।
ਇਹਦਾ ਮੁੱਲ ਜਿੰਨੇ ਦੀ ਚੰਗੀ ਲੱਗਦੀ ਆਪ ਹੀ ਦੱਸ ਦੋ ਵੀ ਇੰਨੇ ਦੀ ਦੇ ਦਈਏ।
ਮੈਂ ਤਾਂ ਕਹਿੰਦਾ ਦੇ ਦਈਏ 30,000 ਦੀ ਫਿਰ।
ਇੱਕ ਵਾਰੀ ਵੱਛੀ ਵਿਖਾਓ ਤੁਸੀਂ।
ਆ ਲਓ ਜੀ, ਆਹ ਕਰੋ ਜੀ ਚੈੱਕ। ਸਾਡੇ ਦੱਸਣ ਨਾਲ ਜੋਬਨ ਸਿੰਘ ਕੋਈ ਨਹੀਂ ਨਾ।
ਇੱਕ ਬੱਤੀ ਨਹੀਂ ਅੱਜ ਆਈ, ਮੈਂ ਗਾਵਾਂ ਨਵਾ ਨੋ ਕੇ ਪਾਉਣੀਆਂ, ਨਵਾਈਆਂ ਨਹੀਂ ਗਈਆਂ।
ਠੀਕ ਹੈ, ਉਹ ਕਿ ਮੌਸਮ ਥੋੜਾ ਠੰਡਾ ਨਾ ਜੀ, ਐ ਬੱਦਲਵਾਈ ਜਿਹੀ ਹੋਈ ਫਿਰਦੀ ਬਾਹਰ।
ਹਾਂਜੀ ਹਾਂਜੀ ਹਾਂਜੀ। 40,000 ਦੀ ਗਾਂ ਦੇਣੀ ਆਪਾਂ, ਕੋਈ ਮੁੱਲ ਨਹੀਂ, 50 55 ਕਰਨਾ, 40,000 ਦੀ ਗਾਂ ਦੇਣੀ ਆ।
ਕਿੰਨਾ ਕੁ ਮਾਨ ਤਾਨ ਹੋ ਸਕਦਾ? ਮਾਨ ਤਾਨ ਕਿੰਨਾ ਕੁ ਹੋ ਸਕਦਾ?
ਇਹ 3000 ਦਾ ਹੋਊਗਾ, 37,000 ਦਾ, 1000 ਦੀ ਹੋਰ ਕਰ ਦਾਂਗੇ।
37,000 ਹੈਗੀ ਕਿ ਜੈਸ ਕੀ ਥੋੜੀ ਬੜੀ? 36,000, 35 ਦੀ ਕਰ ਦਈਏ।
ਹਾਂ, ਪੂਰੇ 35 ਦੀ ਵਛੀ ਦੇ ਦਾਂਗੇ, ਦੁੱਧ 16 17 ਕਿਲੋ ਦੇ ਦੂਗੀ, ਸਾਂਭਣ ਵਾਲੀ ਹੈ 2-4 ਦਿਨ।
ਆ ਲਓ ਜੀ ਦੋਸਤੋ, ਕਰ ਲਓ ਚੈੱਕ, ਕਰਿਓ ਜੀ ਚੈੱਕ ਦੋਸਤੋ।
ਅਜੇ ਮੈਲਾ ਮੂਲਾ ਵਛੀ ਤੇ ਮਾਰਨਾ ਏ। ਐ ਸਾਰੀ 10 ਦਿਨਾਂ ਦੀ ਵਛੀ ਸੂਈ ਹੈ ਸਾਰੀ।
ਦੁੱਧ ਵੇਖੋ, ਦੁੱਧ 14 ਕਿਲੋ ਮੰਨ ਕੇ ਕੋਈ ਭੈਣ ਭਰਾ 13 ਕਿਲੋ ਮੰਨ ਕੇ ਸੌਦਾ ਕਰ ਲੇ।
ਹਾਂਜੀ, 13 ਕਿਲੋ ਇਹਦਾ ਕੰਡਾ ਲਵਾ ਲਾਂਗੇ, ਦੋ ਟਾਈਮ ਚਵਾ ਲਾਂਗੇ।
ਠੀਕ ਹੈ ਜੀ।
ਹਾਂ, ਜੇ ਕੋਈ ਆਪਣੀ, ਹਾਂ, 40,000 ਦੀ ਤੇ ਤਿੰਨ ਘੱਟ 40 ਦੀ ਦੇ ਦਾਂਗੇ, 35 ਦੀ ਦੇ ਦਾਂਗੇ।
ਡਿਮਾਂਡ 40,000 ਰੁਪਈਆ ਤੇ ਦੇਣੀ 35,000 ਦੀ। ਠੀਕ ਹੈ ਜੀ। ਲਓ ਜੀ, ਗਾਂ ਦਾ ਇੱਕ ਵਾਰੀ ਕੱਦ ਕਾਠ ਚੈੱਕ ਕਰ ਲਓ। ਆਹ ਬੱਚਾ ਦੇ ਮਗਰ ਬੱਚਾ।
ਇੱਥੇ ਕੋਈ ਦੋ ਟਾਈਮ ਚੋਵੇ ਕਿ ਨਹੀਂ, ਨਹੀਂ ਨਾ ਕੋਈ ਵੀਰ ਭਰਾ ਚੋ ਸਕਦਾ, ਆਪਾਂ ਗਰੰਟੀ ਤੇ ਗਾਂ ਦਵਾਂਗੇ, 5 ਦਿਨਾਂ ਦੀ ਗਰੰਟੀ ਤੇ।
ਠੀਕ ਹੈ ਜੀ।
ਜਦੋਂ 13 ਕਿਲੋ ਤੇ ਗਾਂ ਰੱਖ ਲੇ, ਨਹੀਂ ਤੇ ਗਾਂ ਸਾਡੀ ਲੱਦ ਕੇ ਵਾਪਸ ਕਰ ਲੈ, ਪੈਸੇ ਵੀ ਡਬਲ ਤੇ ਕਿਰਾਇਆ ਵੀ ਸਾਡਾ ਅਕਾਊਂਟਾਂ ਦਾ।
5 ਦਿਨ ਦੀ ਗਾਰੰਟੀ ਹੈ ਨਾ।
ਹਾਂ ਹਾਂਜੀ, ਹਾਂ, ਕਿਰਾਇਆ ਸਾਡਾ ਹੋਊਗਾ ਉਹਨਾਂ ਦਾ, ਭਾਵੇਂ ਕੋਈ 300 ਕਿਲੋਮੀਟਰ ਖੜੇ, ਭਾਵੇਂ ਕੋਈ 600 ਕਿਲੋਮੀਟਰ ਤੇ ਗਾਂ ਕਰਦਾ।
13 ਕਿਲੋ ਦੁੱਧ ਨਾ ਗਾਂ ਕੱਢੇ ਤੇ ਲੱਦ ਕੇ ਵਾਪਸ। ਠੀਕ ਹੈ। ਅੱਛਾ ਜੀ, ਐਡੀ ਵੱਡੀ ਆਫਰ ਲਾਤੀ ਜੀ, ਵਾਹ।
ਹਾਂ, ਜੇ ਦੁੱਧ ਹੋਊਗਾ ਤਾਂ ਆਪਾਂ, ਜੇ ਦੁੱਧ ਹੈਗਾ ਤਾਂ ਆਪਾਂ ਗਰੰਟੀ ਦੇਣੀ, ਕੋਈ ਬੰਦਾ ਨਹੀਂ ਦਿੰਦਾ ਗਰੰਟੀ।
ਠੀਕ ਹੈ ਜੀ।
ਸਾਰੀ ਜਿਹੜੀ ਮਾਲ ਦੀਆਂ ਵੀਡੀਓ ਬਥੇਰੇ, ਕੋਈ ਬੰਦਾ ਨਹੀਂ ਵੀ ਸਾਡੀ ਗਾਂ ਕੋ ਦੁੱਧ ਹੈਗਾ ਨਾ
ਦੱਸੋ ਜੀ ਇਹਦੇ ਬਾਰੇ। ਇਹ ਗਾਂ ਬੜੀ ਖੂਬਸੂਰਤ ਹੈ। ਬਾਕੀ ਦੇ ਕੇ ਤਾਂ ਦੋਸਤੋ ਇਹ ਗਾਂ ਨਵਾਈ ਹੁੰਦੀ ਨਾ ਤੇ ਕਿਤੇ ਅਲੋਕਾਰ ਚੀਜ਼ ਬਣ ਜਾਣੀ।
ਇਹ ਨਵਾਈ ਨਹੀਂ ਜਿਹੜੀ ਕਰਮਾਂ ਵਾਲੀ।
ਹਾਂ
ਤੇ ਇਹ ਤੋਂ ਗਾਂ ਦਾ ਦੁੱਧ ਭਾਈ 15 ਕਿਲੋ ਹੋਊਗਾ।
ਜੀ। ਇਹ ਸੂਆ ਕਿੰਨਾ ਸੂਈ?
ਤੇ ਇਹ ਵੀ ਸੂਆ ਦੂਸਰਾ ਸੂਈ ਜੀ।
ਦੂਸਰਾ ਸੂਆ ਸੂਈ ਹੈ ਨਾ।
ਹਾਂਜੀ,
ਤੇ ਇਹਦੇ ਮਗਰ ਬੱਚਾ, ਇਹਦੇ ਮਗਰ ਬੱਚਾ ਹੀ ਹੈ ਨਾ।
ਇਹਦੇ ਮਗਰ ਬੱਚਾ ਏ।
15 ਕਿਲੋ ਦੁੱਧ ਇਹਦੇ ਮਗਰ ਤਿਆਰ ਹੈ, ਥੱਲੇ ਤਿਆਰ ਹੈ ਨਾ।
ਇਹਨੂੰ ਅੱਜ ਸੂਈ ਨੂੰ ਹਫਤਾ ਹੀ ਲਾਓ, ਹਫਤਾ ਹੀ ਹੋ ਜਾਏਗਾ।
ਹਫਤਾ ਹੋ ਗਿਆ ਦੋਸਤੋ ਨੂੰ ਸੂਈ ਨੂੰ।
ਅਜੇ ਮੈਲਾ ਮੂਲਾ ਇਹਨੇ ਵੱਛੀ ਨੇ ਮਾਰਨਾ ਜੀ।
ਆਹ ਕਰਿਓ ਚੈੱਕ ਦੋਸਤੋ, ਇਹ ਬਰੀਡ ਬਹੁਤ ਸੋਹਣੀ ਹੈ। ਜੇ ਕਿਤੇ ਆਹ ਦੋਸਤੋ ਗਾਂ ਨਵਾਈ ਹੁੰਦੀ ਨਾ ਤੇ ਵੱਡੀ ਗਾਂ ਸੀ ਤੇ ਬਹੁਤ ਵਧੀਆ ਕੁਆਲਿਟੀ ਬਣਨੀ, ਪਰ ਇੱਕ ਮੌਸਮ ਡਾਊਨ ਹੈ ਤੇ ਇੱਕ ਵੀਰ ਕਹਿੰਦਾ ਬੱਤੀ ਨਹੀਂ ਹੈਗੀ ਜੀ।
ਇੱਕ ਸੂਈ ਤਾਜੀ ਆ, ਡੰਗਰ ਨੂੰ ਹੁਣ ਜੀ ਨਹੀਂ ਕਰਦਾ।
ਆਹ ਵੇਖੋ ਦੋਸਤੋ, ਇਹਦੀ ਕੱਦ ਕਾਠ ਵੇਖੋ, ਨੁਕਰੀ ਘੋੜੀ ਜੀ। ਲਿਆਓ ਜੀ।
ਜਾਲ ਬੀੜ ਤੇ ਬਹੁਤ ਇੰਨੀ ਵੱਛੀ ਤੇ ਕੋਈ ਅੰਤ ਕੋਈ ਨਹੀਂ ਕਹਿੰਦਾ ਸਾਂਭੀ ਨਹੀਂ ਕਰਮਾਂ ਵਾਲੀ।
ਹਾਂ, ਸਾਹਮਣ ਤੋਂ ਬਾਕੀ ਚਲੋ ਫੇਰ ਵੀ ਇਹ ਗੱਲ ਆ ਵੀ ਸੋਹਣੀ ਹੈ।
ਇਹਦਾ ਵੀ ਕੋਈ ਮੁੱਲ 50 ਨਹੀਂ, ਕੋਈ 55 ਨਹੀਂ ਕਰਨਾ, ਕੋਈ 60 ਨਹੀਂ ਕਰਨਾ, 40,000 ਦੀ ਵੱਛੀ ਦੇਣੀ ਹੈ।
ਹਾਂ,
ਹਾਂ, ਇਹ ਚ 2000 ਦਾ ਮਾਨ ਹੋ ਜਾਊਗਾ।
40,000 ਦੀ ਦੇਣੀ ਹੈ, ਉਹ ਚੋਂ ਵੀ ਮਾਨ ਤਾਣ 38,000।
ਹਾਂ, ਬਾਕੀ ਕੋਈ ਫੋਨ ਲਾਵੇ ਭੈਣ ਭਰਾ ਇੱਥੇ ਆਵੇ, ਕੋਈ ਦੁੱਧ 15 ਕਿਲੋ ਚੋ ਕੇ ਲਵੇ ਆਪ।
ਲਓ ਜੀ, ਲਓ ਦੋਸਤੋ, ਚਾਲ ਵੇਖੋ ਗਾਂ ਦੀ, ਵੇਖੋ ਕਿਉਂ ਕਰੋ ਚੈੱਕ ਵੇਖੋ। ਇੱਕ ਗੇੜਾ ਹੋਰ ਕਢਾ, ਇੱਕ ਗੇੜਾ ਤਾਂ ਹੋਰ ਕਢਾਈਏ।
ਲਓ ਜੀ,
ਹਲੋ ਜੀ, ਵੇਖੋ ਜੀ।
ਇਹ ਨਾ ਜਿੱਥੋਂ ਗਾਂ ਥੋੜੀ ਕੁ ਲਈ ਨਾ, ਗਾਂ ਨਾ ਖੁੱਲੀ ਰਹਿੰਦੀ ਆ, ਥੋੜਾ ਕਿ ਝੱਬੂ ਦਾ ਔਲ ਜੀ ਬਣਾਉਂਦੀ ਆ ਗਾਂ ਨੂੰ, ਤਾਂ ਇਹ ਤਾਂ ਥੋੜਾ ਤੁਰਦੀ।
ਹਾਂ ਦੋਸਤੋ, ਚਾਲ ਵੇਖੋ ਗਾਂ ਦੀ, ਪਹਿਲਵਾਨ ਆ ਰਹੀ ਵੇਖੋ।
ਬਾਕੀ ਚਾਲ ਅਜੇ ਵੀ ਬੜੀ ਵਧੀਆ ਝੱਬੂ ਨਾਲ, ਫਿਰ ਵੀ ਥੋੜੀ ਜਿਹੀ ਝੱਬੂ ਦੀ ਔਲ ਵੱਛੀ ਬਣਾਉਂਦੀ ਆ, ਔਰ ਕੋਈ ਗੱਲ ਨਹੀਂ ਵੱਛੀ ਨੂੰ।
ਹਾਂ ਲਓ ਜੀ, ਕਰੋ ਚੈੱਕ, ਵੇਖੋ ਜੀ, ਬਹੁਤ ਸੋਹਣੀ ਬਰੀਡ। ਲਓ ਜੀ, ਲੈ ਜਾਓ ਜੀ। ਹਾਂ ਕਰਿਓ ਚੈੱਕ। ਬਾਈ ਕਹਿੰਦਾ 15 ਕਿਲੋ ਦੁੱਧ ਜਿਹੜਾ ਤਿਆਰ ਆ ਥੱਲੇ ਹੁਣ ਦੇ।
ਇੱਥੇ ਆਵੇ ਕੋਈ ਦੋ ਟਾਈਮ, ਕੋਈ ਤਿੰਨ ਟਾਈਮ ਚੋ ਕੇ ਲਵਦੀ ਆ, ਕਿਉਂ ਵੀ ਵੀਰ ਭਰਾ ਨੇ ਪੈਸੇ ਦੇਣੇ ਅਗਲੇ ਨੇ।
ਕਹਿਣ ਦੀ ਗੱਲ ਨਹੀਂ, ਕਹਿੰਦਾ ਜੋਬਨ ਕਹਿੰਦਾ ਤਸੱਲੀ ਕਰ ਲਓ ਆਪਣੀ, ਹੈ ਨਾ।
ਹਾਂ,
38,000 ਚੋਂ ਮਾਨ ਤਾਨ,
ਫੋਨ ਲਾਵੇ ਕੋਈ ਭੈਣ ਭਰਾ, ਦੇ 38,000 ਦੀ ਦਿਆਂਗੇ, ਉਹ ਚੋਂ ਮਾਨਤਾਨ ਫੁੱਲ ਕਰਾਂਗੇ।
ਉਹ ਚੋਂ ਵੀ ਮਾਨ ਤਾਨ ਮੇਰੇ ਹਿਸਾਬ ਨਾਲ
ਆਹ ਬੱਚਾ ਜੇ ਕਰੀ ਬੱਚਾ ਵਿਖਾ ਦਿਓ ਮਾੜਾ ਜਿਹਾ,
37,000 ਦੀ ਹੋ ਜੂਗੀ,
ਦੇ ਦਾਂਗੇ ਭਾਜੀ, ਦੇ ਦਾਂਗੇ।
37,000 ਦੀ ਹੋ ਜੂਗੀ। ਤੇ ਮੈਂ ਨਾ ਬਰਾਬਰ ਨਾ ਕਰਦੀ ਜਿਹੜਾ 35 35 ਦਾ
ਭਲਾ 35,000 ਦੀ 15 ਕਿਲੋ ਲਈ ਗਾਂ ਦੇ ਨਾ ਬਾਈ, ਤੇ 2 ਦਿਨ ਚਵਾ ਕੇ ਦੇਣੀਆਂ ਏ।
ਹੋ ਜੂਗਾ 35 ਦੀ?
ਦੇ ਦਾਂਗੇ 35 ਦੇ ਦਾਂਗੇ।
ਕਰਦਾ 35 35? ਲਓ ਜੀ ਦੋਸਤੋ, ਲੱਗੀ ਜੀ ਆਫਰ, ਵੱਡੀ ਆਫਰ।
ਇੱਕ ਤਾਂ ਇਧਰ ਬੱਚਾ ਨਾ ਟੂਣਾ ਵਿਖਾ, ਬਹੁਤ ਚੰਗੀ ਵੱਛੀ ਆ, ਕੋਈ ਵੰਗਾ ਨਹੀਂ ਪਾਉਣਾ ਦੋਵਾਂ ਗਾਵਾਂ ਨੂੰ, ਇਦਾਂ ਹੀ ਗਾਵਾਂ ਦੋਵੇਂ ਚੋਣੀਆਂ ਏ।
ਆ ਲਓ ਜੀ। ਹਾਂ, ਮਾੜਾ ਫੋਨ ਬੰਦ ਕਰ ਲਿਓ। ਠੀਕ ਹੈ ਜੀ ਦੋਸਤੋ, 35,000 ਰੁਪਈਆ ਉਹਦਾ ਮੁੱਲ ਤੇ 35,000 ਹੀ ਮੁੱਲ ਇਹਦਾ।
ਹਾਂ ਹਾਂਜੀ,
ਤੇ ਬਿਲਕੁਲ ਤਾਜ਼ੀਆਂ ਸੂਈਆਂ ਦੋਵੇਂ, ਦੁੱਧ ਇੱਕ ਥੱਲੇ 13 ਕਿਲੋ ਤਿਆਰ, ਇੱਕ ਥੱਲੇ 15 ਕਿਲੋ ਤਿਆਰ। ਬਾਕੀ ਤਸੱਲੀ ਜਿਹੜੀ ਕਰਨੀ ਆ।
ਥਾਣੇ ਮੱਝਾਂ ਨਾਲ ਲੱਗਾ ਮੋਟਾ ਮੋਟਾ ਲੰਮਾ, ਚੋਣ ਇੰਨੀਆਂ ਪੋਲੀਆਂ ਹੋਣਗੀਆਂ, ਹਲਤ ਕੋਈ ਨਹੀਂ ਹੋਊਗਾ।
ਠੀਕ ਹੈ ਜੀ,
ਜਿਹੜਾ ਬੰਦਾ ਬਹਿ ਜੂ ਥੱਲੇ ਉਹ ਦੂਰੀ ਥੱਲੇ ਉੱਠਦਾ ਨਹੀਂ ਬੰਦਾ।
ਠੀਕ ਹੈ। ਲਓ ਜੀ, ਆਓ ਜੀ,
ਆਹ ਗਾਂ ਦਾ ਬੱਚਾ ਆ ਜੇ ਪਹਿਲੇ ਨੰਬਰ ਤੇ, ਦੋਵਾਂ ਗਾਂ ਮਗਰ ਬੱਚੇ ਜੀ।
ਉਹ ਦਿਖਾਤੇ ਬੱਚੇ ਮੈਂ ਦੋਵੇਂ ਦਿਖਾਤੇ। ਹਾਂਜੀ, ਇਹ ਤੋਂ ਬਿਨਾਂ ਵੀਰ ਦੇ ਕੋਲ ਇੱਕ ਗਾਂ ਇਹ ਤੋਕੜਿਆ।
ਆਹ ਫਿਰ ਦੋਵਾਂ ਕੱਟੀਆਂ ਦੇ ਦਾਂਗੇ 35,000 ਰੁਪਏ ਦੀਆਂ।
ਅੱਛਾ ਜੀ, ਲਓ ਜੀ ਦੋਸਤੋ, ਆਹ ਕਟੀਆਂ ਦੋ ਬਾਈ ਦੇ ਕੋਲ, ਕਹਿੰਦਾ ਵੀ 35,000 ਰੁਪਏ ਦੀਆਂ ਕਟੀਆਂ ਦੋਵੇਂ ਦੇ ਘੱਤਣੀਆਂ। ਆ ਲਓ, ਕਰ ਲਓ ਚੈੱਕ। ਦੋਸਤੋ, ਇੱਕ ਰਿਕੁਐਸਟ ਵੀਡੀਓ ਦੇ ਵਿੱਚ ਮੈਂ ਕਰਦਾ ਵੀਰਾਂ ਨੂੰ, ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ, ਕਿ 2 ਨੰਬਰ ਵਾਲਾ ਵੀਰ ਕੋਈ ਫੋਨ ਨਾ ਲਾਵੇ ਜਿਹਨੇ ਘਰ ਰੱਖੀਆਂ।
ਆ ਦੋ ਨੰਬਰ ਦਾ ਵੀਰ ਨਾਲ ਕੋਈ ਫੋਨ ਲਾਵੇ, ਜਿਹਨੇ ਸਾਹਮਣੇ ਉਹ ਮੇਰਾ ਵੀਰ ਫੋਨ ਲਾਵੇ।
ਹਾਂ
ਦੋ ਨੰਬਰ ਫਿਰ ਆਪਾਂ ਵੀ ਪਰਸੋਂ ਦੇ ਦੇਣੀਆਂ ਇਹ, ਪਰ ਆਪਾਂ ਦੇਣੀਆਂ ਨਹੀਂ, ਆਪਾਂ ਲਈਆਂ ਸੇਵਾ ਥਾਂ, ਸੇਵਾ ਥਾਂ ਹੀ ਦੇਣੀਆਂ ਇਹ।
ਠੀਕ ਹੈ ਜੀ। ਆ ਲਓ ਜੀ ਦੋਸਤੋ, ਕਰ ਲਓ ਚੈੱਕ।
ਆਪਾਂ ਨੂੰ 2000 ਘੱਟ ਵੱਟਣਾ ਮਨਜ਼ੂਰ ਆ।
ਠੀਕ ਹੈ ਜੀ। ਇਹਨਾਂ ਦੀ ਉਮਰ ਜੋਬਨ ਕਿੰਨੀ ਕਿੰਨੀ ਹੋਊਗੀ?
ਵੀਰ ਜੀ, ਇਹ ਸਾਲ ਸਾਲ ਦੀਆਂ ਇਹ ਕੱਟੀਆਂ ਜੇ, ਸਾਲ ਤੋਂ ਵੀ ਘੱਟ ਹੀ ਹੋਣੀਆਂ ਕਰਮ ਵਾਲੀਆਂ।
ਅੱਛਾ ਜੀ, ਸਾਲ ਤੋਂ ਘੱਟ ਹੀ ਉਮਰ ਹੈ ਨਾ।
ਹਾਂਜੀ,
ਦੋਵੇਂ ਕੱਟੀਆਂ ਵੈਸੇ ਚੰਗੀਆਂ, ਚਲੋ ਰਾਜੀ ਆ ਪੂਰੀਆਂ, ਵੇਖੋ ਪਲੀਆਂ ਵਾ। ਤੇ 35,000 ਰੁਪਇਆ ਡਿਮਾਂਡ, ਇਹ ਚੋਂ ਮਾਨ ਤਾਨ ਕਿੰਨਾ ਕੁ ਹੋ ਸਕਦਾ?
ਇਹ ਚ 2000 ਹੋ ਜਾਊਗਾ।
33,000 ਰੁਪਇਆ।
ਹਾਂ, ਜੇ ਕੋਈ ਸਾਹਮਣੇ ਵਾਲਾ ਵੀਰ ਭਰਾ ਫੋਨ ਲਾਊਗਾ ਨਾ, 30,000 ਦੇ ਦੇ ਦਾਂਗੇ, ਪਰ ਲਾਵੇ ਕੋਈ ਵੀਰ ਸਾਹਮਣੇ ਵਾਲਾ, ਦੋ ਨੰਬਰ ਵਾਲਾ ਵੀਰ ਫੋਨ ਨਾ ਲਾਵੇ।
ਠੀਕ ਹੈ ਜੀ। ਹਾਂ, ਲਓ ਜੀ ਜੋੜਾ। ਹਾਂ, ਕੋਈ ਧੋਖੇ ਨਾਲ ਫੋਨ ਨਾ ਲਾਵੇ ਦੂਜਾ ਵੀਰ, ਹੈ ਨਾ, ਵੀ ਇਹ ਨਾ ਗੱਲ ਵੀ ਹਾਂ ਨਾ ਲਾਵੇ, ਹੈ ਨਾ।
ਹਾਂ, ਕੋਈ ਮੇਰਾ ਵੀਰ ਗੁੱਸਾ ਨਾ ਕੋਈ ਕਰੇ, ਦੋ ਨੰਬਰ ਵਾਲਾ ਮੇਰਾ ਵੀਰ ਫੋਨ ਨਾ ਕੋਈ ਲਾਵੇ। ਹਾਂ,
ਠੀਕ ਹੈ ਜੀ। ਆਓ ਜੀ, ਇਹਦੋਂ ਅੱਗੇ ਗਾਂ ਤੋਂ
ਇਹ ਗਾਂ ਵੀਰ ਜੀ ਦੁਪਹਿਰੇ ਲਿਆਂਦੀ ਚੋ ਕੇ, ਇੱਥੋਂ ਬੰਦੇ ਨੇ ਮੱਝ ਖੜੀ, ਮੱਝ ਦੇ ਵਿੱਚ ਪਾਈ ਆ।
ਹਾਂਜੀ, ਠੀਕ ਹੈ ਜੀ।
ਗਾਂ ਕੋ ਦੁੱਧ 7 ਕਿਲੋ ਹੋਊਗਾ, 2 ਮਹੀਨੇ ਦੀ ਗਾਂ ਗੱਭਣ ਆ।
ਦੋਸਤੋ, ਟਾਈਮ ਆ ਜਿਹੜਾ ਨਾ 2 ਵਜੇ ਦਾ ਦੁਪਹਿਰ ਦਾ ਟਾਈਮ ਹੈ ਤੇ 12 ਵਜੇ ਬਾਈ ਜੋਬਨ ਕਹਿੰਦਾ ਵੀ ਚੋ ਕੇ ਤਸੱਲੀ ਕਰਕੇ ਲਿਆਂਦੀ ਹੈ। ਤੇ ਅਜੇ ਚੋਈ ਨੂੰ ਦੋਸਤੋ ਸਿਰਫ 2 ਹੀ ਘੰਟੇ ਦਾ ਟਾਈਮ ਹੋਇਆ ਵਾ, ਤੇ ਤੁਹਾਨੂੰ ਪਤਾ ਐਡੀ ਛੇਤੀ ਪਹੂ ਜਿਹੜਾ ਨਹੀਂ ਬਣਦਾ।
ਇਹਨਾਂ ਬੰਦੇ ਇਥੋਂ ਮੱਝ ਖੜੀ ਸੀ ਘਰੋਂ ਤੇ ਮਹੀਂ ਦੇ ਵਿੱਚ ਪਾ ਕੇ ਲਿਆਂਦੀ ਝੋਨੀਆਂ ਲਈ।
ਅੱਛਾ ਜੀ, ਵੱਟੇ ਸੱਟੇ ਚ ਲਿਆਂਦੀ ਹੈ ਨਾ।
ਹਾਂਜੀ ਹਾਂਜੀ, ਵਿੱਚ ਪਾਈ ਜੀ ਮੈਂ ਇਹਦੇ।
ਹਾਂ ਠੀਕ ਹੈ ਜੀ, ਐਕਸਚੇਂਜ ਕੀਤੀ ਨਾਲ ਹੈ ਨਾ, ਮੈਂ ਦੇ ਕੇ ਤੇ ਗਾਂ ਲੈ ਲਈ ਇਹਦੇ ਕੋਲ ਪੈਸੇ ਦੇ ਕੇ ਨਾਲ। ਲਓ ਜੀ, ਆਹ ਕਰੋ ਚੈੱਕ।
ਗਾਂ ਕੋ ਦੁੱਧ ਹੋਊਗਾ 7 ਕਿਲੋ, 2 ਮਹੀਨੇ ਦੀ ਗਾਂ ਗੱਭਣ ਤੇ ਭਲਾ ਆਪਾਂ ਚੈੱਕ ਨਹੀਂ ਜੇ ਕਰਵਾਈ ਜੀ ਆਪਣੇ ਹੱਥੀਂ, ਆਪਣੇ ਹੱਥੀਂ ਚੈੱਕ ਨਹੀਂ ਜੀ ਹੋਈ।
ਅੱਛਾ, ਚੈੱਕ ਨਹੀਂ ਕਰਵਾਈ ਹੈ ਨਾ, ਗਰੰਟੀ ਕੋਈ ਨਹੀਂ।
ਹਾਂ
ਠੀਕ ਹੈ ਜੀ। ਬਾਕੀ ਜਿਹੜਾ ਕੋਈ ਵੀਰ ਖੜੂਗਾ ਖਰੀਦ ਕੇ, ਉਹਦੀ ਕਿਸਮਤ ਆ।
ਹਾਂਜੀ ਹਾਂਜੀ, ਖਾਲੀ ਕਰਕੇ ਲਈ ਆ, ਖਾਲੀ ਕਰਕੇ ਦਵਾਂਗੇ, ਭਲਾ 2 ਮਹੀਨੇ ਦੀ ਗਾਂ ਬਣੀ ਆ।
ਲਓ ਜੀ, ਠੀਕ ਹੈ ਜੀ।
ਪਰ ਜਿੱਡੀ ਗਾਂ ਜੇ ਏਡੀ ਗਾਂ ਨਿਕਲੇ ਤੇ ਗਾਂ ਲੱਖ ਸਵਾ ਲੱਖ ਰੁਪਏ ਦੀ ਗਾਂ ਵਧੀਆ ਹੱਥ ਫੇਰਦੀ।
ਮਿਲਕ ਵੈਨ ਬਹੁਤ ਮੋਟੀ ਆ, ਦੁੱਧ 7 ਕਿਲੋ ਬਾਈ ਕਹਿੰਦਾ ਚਵਾਉਣ ਡਈ ਹੈ। ਤੇ ਜੋ ਵੀ ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਹੋਣਾ ਬਾਕੀ ਲੈਣ ਦੇਣ ਕਰਾਂਗੇ ਹਨਾ, 12,000 ਦੀ ਗਾਂ ਦੇ ਦਾਂਗੇ।
12,000 ਦੀ, ਪੂਰੇ 10,000 ਦੀ ਫੜਾ ਦਈਏ।
ਹਾਂ ਦੇ ਦਾਂਗੇ,
ਲਓ ਜੀ, ਕਰੋ ਚੈੱਕ। 7 ਕਿਲੋ ਦੁੱਧ ਤੇ ਪੂਰਾ 10,000 ਰੁਪਈਆ ਰੇਟ। ਬਾਕੀ ਦੋਸਤੋ 2 ਮਹੀਨੇ ਦੀ ਗੱਭਣ ਵੀ ਆ, ਕਨਫਰਮ ਕੋਈ ਨਹੀਂ ਜੇ, ਉਹ ਕੋਈ ਵੀਰ ਦੀ ਕਿਸਮਤ ਹੈ।
ਆਪਾਂ ਖਾਲੀ ਕਰਕੇ ਲਈ ਜੀ, ਖਾਲੀ ਕਰਕੇ ਦੇਣੀ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ,
ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ ਦੋ ਕੱਟੀਆਂ, ਵੀਰ ਨੇ ਦੱਸਤਾ ਮੁੱਲ ਕਿ ਜੇ ਕੋਈ ਵੀਰ ਸਾਂਭਣ ਵਾਲਾ ਖੜੂਗਾ ਤਾਂ 30,000 ਰੁਪਏ 'ਚ ਜੋੜਾ ਮਿਲ ਜਾਣਾ ਜੀ। ਤੇ ਜਿਹੜੀਆਂ ਗਾਵਾਂ ਵਾ ਬਿਲਕੁਲ ਤਾਜ਼ੀਆਂ ਸੂਈਆਂ ਦੋ ਤੁਹਾਨੂੰ ਦਿਖਾਤੀਆਂ, ਦੋਵੇਂ ਗਾਵਾਂ ਦਾ ਰੇਟ ਬਿਲਕੁਲ ਨਾਰਮਲ 35-35,000 ਰੁਪਈਆ ਜੀ। ਅੱਜ ਵੱਡੀਆਂ ਆਫਰਾਂ, ਜਿਹੜਾ ਵੀਰ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਆਹ ਕਰੋ ਚੈੱਕ ਜੀ, ਵੇਖੋ ਚਵਾਈ ਕਰਾ ਕੇ ਬਾਈ ਕਹਿੰਦਾ ਦੇਵਾਂਗੇ ਦੋ ਟਾਈਮ ਤਿੰਨ ਟਾਈਮ, ਬੇਸ਼ੱਕ ਆਪਣੀ ਕੋਈ ਚਵਾਈ ਕਰ ਲੇ ਜਾਂ ਪਹੁੰਚ ਕੇ ਕਰ ਲੇ। ਤੇ ਆ ਇਹਨਾਂ ਦੇ ਮਗਰ ਬੱਚਾ, ਇਹਦੇ ਮਗਰ ਆ ਤੇ ਦੂਜੀ ਗਾਂ ਦੇ ਮਗਰ ਮਾੜੀ ਜੀ ਗਾਂ ਨੂੰ ਇੱਧਰ ਕਰ ਲਿਆ, ਇਹਨੂੰ ਦਿਖਾ ਦਈਏ।
ਤੇ ਉਹਦੇ ਮਗਰ ਬੱਚਾ ਜੀ, ਉਹਦੇ ਮਗਰ ਗਾੜੀ।
ਆ ਲਓ ਜੀ ਦੋਸਤੋ, ਕਰ ਲਓ ਚੈੱਕ। ਆ ਉਹਦਾ ਬੱਚਾ ਜੀ। ਠੀਕ ਹੈ ਜੀ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ, ਫੋਨ ਨੰਬਰ ਇੱਕ ਵਾਰੀ ਬਾਈ ਫੇਰ ਬੋਲ।
ਫੋਨ ਨੰਬਰ ਜੀ ਹੈਗਾ 90418 74966 ਜੀ। ਹਾਂਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।